ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੀ ਚਟਪਟੀ ਸਬਜ਼ੀ, ਜਿਹਦੇ ਵਿੱਚ ਅਸੀਂ ਖਟਾਸ ਵਾਸਤੇ ਥੋੜ੍ਹੀ ਜਿਹੀ ਇਮਲੀ ਲੈ ਰਹੇ ਹਾਂ। ਉਸ ਤੋਂ ਬਾਅਦ ਲਸਣ, ਇਹਦੇ ਵਿੱਚ ਥੋੜ੍ਹਾ ਜਿਹਾ ਕੜੀ ਪੱਤਾ ਪਾਵਾਂਗੇ, ਪਿਆਜ਼, ਅਦਰਕ, ਤੇ ਅਦਰਕ ਦੇ ਵਿੱਚ ਮੈਂ ਥੋੜ੍ਹੀ ਹਰੀ ਮਿਰਚ ਜਿਹੜੀ ਚੌਪ ਕੀਤੀ ਹੋਈ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਤੇਲ ਗਰਮ ਹੋ ਚੁੱਕਿਆ ਹੈ, ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਲਸਣ। ਲਸਣ ਨੂੰ ਗਰਮ ਕਰਨ ਵਾਸਤੇ ਇਹਦੇ ਵਿੱਚ ਪੂਰੀ ਤਰ੍ਹਾਂ ਭੁੱਜ ਜਾਂਦਾ ਹੈ ਚੰਗੀ ਤਰ੍ਹਾਂ, ਤੇ ਇਹਦੀ ਸਮੈਲ ਜਿਹੜੀ ਬਹੁਤ ਹੀ ਵਧੀਆ ਆਉਣ ਲੱਗ ਪੈਂਦੀ ਹੈ। ਵੈਸੇ ਵੀ ਇਹ ਕੱਚਾ ਜਿਹੜਾ ਟੇਸਟੀ ਨਹੀਂ ਲੱਗਦਾ। ਨਾਲ ਹੀ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਜੀਰਾ ਐਡ ਕਰ ਰਹੇ ਹਾਂ, ਥੋੜ੍ਹੀ ਜਿਹੀ ਮੇਥੀ, ਕੜੀ ਪੱਤਾ, ਪਿਆਜ਼, ਪਿਆਜ਼ ਅਸੀਂ ਥੋੜ੍ਹਾ ਥੋੜ੍ਹਾ ਬਰੀਕ ਚੌਪ ਕਰ ਲਿਆ ਸੀਗਾ। ਹੁਣ ਇਹਦੇ ਵਿੱਚ ਥੋੜ੍ਹਾ ਐਡ ਕਰਾਂਗੇ ਅਦਰਕ ਤੇ ਹਰੀ ਮਿਰਚ। ਤੁਸੀਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਸਕਦੇ ਹੋ। ਮੇਰੇ ਕੋਲ ਇਸ ਟਾਈਮ ਤੇ ਟਮਾਟਰ ਜਿਹੜੇ ਨਹੀਂ ਸੀ, ਇਸ ਲਈ ਮੈਂ ਟਮਾਟਰ ਸੌਸ, ਚਿਲੀ ਸੌਸ ਥੋੜ੍ਹੀ ਵਿੱਚ ਐਡ ਕਰਾਂਗੀ।
ਥੋੜਾ ਜਿਹਾ ਇਹ ਤੜਕਾ ਜਦੋਂ ਭੁੱਜ ਜਾਏਗਾ, ਫਿਰ ਇਹਦੇ ਵਿੱਚ ਅਸੀਂ ਮਸਾਲੇ ਐਡ ਕਰਾਂਗੇ। ਹਾਂਜੀ, ਹੁਣ ਸਾਡਾ ਤੜਕਾ ਜਿਹੜਾ ਥੋੜਾ ਭੁੱਜ ਚੁੱਕਿਆ ਆ, ਇਹਦੇ ਵਿੱਚ ਅਸੀਂ ਥੋੜਾ ਜਿਹਾ ਐਡ ਕਰਾਂਗੇ ਥੋੜੀ ਹਲਦੀ ਹੈ, ਦੇਗੀ ਮਿਰਚ, ਨਮਕ ਆਪਣੇ ਟੇਸਟ ਦੇ ਅਨੁਸਾਰ, ਮਸਾਲਾ। ਹੁਣ ਇਹਨੂੰ ਥੋੜਾ ਜਿਹਾ ਮਿਕਸ ਹੋਣ ਤੋਂ ਬਾਅਦ ਇਹਦੇ ਵਿੱਚ ਅਸੀਂ ਜਿਹੜਾ ਇਮਲੀ ਦਾ ਰੱਖਿਆ ਹੋਇਆ ਆ ਭੇਂ ਕੇ, ਉਹ ਵਾਲਾ ਖਟਾਸ ਵਾਸਤੇ ਇਮਲੀ ਭੇ ਕੇ ਰੱਖੀ ਹੋਈ ਹੈ, ਇਹਨੂੰ ਵਿੱਚ ਥੋੜਾ ਐਡ ਕਰਾਂਗੇ। ਮੈਂ ਇਮਲੀ ਦਾ ਪਾਣੀ ਪਾ ਦਿੱਤਾ ਇਹਦੇ ਵਿੱਚ, ਖਟਾਸ ਹੋ ਜਾਏਗੀ। ਥੋੜਾ ਜਿਹਾ ਪਾਣੀ ਪਾਉਣਾ ਫਿਰ ਤੜਕਾ ਬਿਲਕੁਲ ਚੰਗੀ ਤਰ੍ਹਾਂ ਭੁੱਜ ਜਾਏਗਾ। ਹਾਂਜੀ, ਸਾਡੀ ਹੁਣ ਕਾਫੀ ਹੱਦ ਤੱਕ ਜਿਹੜੀ ਹੈ ਸਬਜ਼ੀ ਉਹ ਪੱਕ ਚੁੱਕੀ ਹੈ। ਇਹ ਮੈਂ ਪੰਜ ਛੇ ਆਲੂ ਸੀ ਜਿਹੜੇ ਬੋਇਲ ਕੀਤੇ ਹੋਏ ਆ, ਇਹਨਾਂ ਨੂੰ ਥੋੜਾ ਮੈਸ਼ ਕਰ ਲੈਣਾ। ਹੁਣ ਇਹਦੇ ਵਿੱਚ ਅਸੀਂ ਟਮਾਟਰ ਸੌਸ ਐਡ ਕਰ ਰਹੇ ਹਾਂ। ਨਾਲ ਥੋੜੀ ਚਿਲੀ ਸੌਸ। ਚਿਲੀ ਸੌਸ ਜੇ ਜ਼ਿਆਦਾ ਨਹੀਂ ਐਡ ਕਰਨੀ, ਥੋੜੀ ਹੀ ਕਰਨੀ, ਕਿਉਂਕਿ ਪਹਿਲਾਂ ਅਸੀਂ ਚਿਲੀ ਜਿਹੜੀ ਆ ਵੈਸੇ ਹੀ ਪਾਈ ਹੋਈ ਹੈ।
ਹੁਣ ਅਸੀਂ ਇਹਦੇ ਵਿੱਚ ਬੋਇਲ ਕੀਤੇ ਹੋਏ ਆਲੂ ਜਿਹੜੇ ਉਹ ਐਡ ਕਰਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਇਹਦੇ ਨਾਲ ਇਹ ਥੋੜ੍ਹੀ ਜਿਹੀ ਰਸ ਮਿੱਸੀ ਜਿਹੀ ਜ਼ਿਆਦਾ ਵਧੀਆ ਲੱਗਦੀ ਆ। ਪਾਣੀ ਪਾਉਣ ਤੋਂ ਬਾਅਦ ਇਹਨੂੰ ਫਿਰ ਹੁਣ ਥੋੜ੍ਹਾ ਉਬਾਲਾ ਆਉਣ ਤੱਕ ਇਹਨੂੰ ਪਕਾਵਾਂਗੇ। ਜਦੋਂ ਇਹਦਾ ਉਬਾਲਾ ਆ ਜਾਏਗਾ, ਫਿਰ ਸਾਡੀ ਸਬਜ਼ੀ ਜਿਹੜੀ ਉਹ ਬਣ ਕੇ ਰੈਡੀ ਹੋ ਜਾਣੀ ਹੈ। ਇਸ ਸਬਜ਼ੀ ਨੂੰ ਤੁਸੀਂ ਪਰੌਂਠੇ ਦੇ ਨਾਲ, ਵੈਸੇ ਤਾਂ ਪੂਰੀਆਂ ਦੇ ਨਾਲ ਖਾਧੀ ਜਾਏ ਤਾਂ ਬਹੁਤ ਹੀ ਵਧੀਆ ਲੱਗਦੀ ਆ, ਜ਼ਿਆਦਾ ਟੇਸਟ ਆਉਂਦਾ ਆ, ਜਾਂ ਸਿੰਪਲ ਰੋਟੀ ਨਾਲ ਵੀ ਖਾ ਸਕਦੇ ਹੋ। ਹੁਣ ਥੋੜ੍ਹਾ ਉਬਾਲਾ ਆਉਣ ਵਾਸਤੇ ਅਸੀਂ ਇਹਨੂੰ ਉੱਪਰ ਢੱਕ ਰਹੇ ਹਾਂ, ਥੋੜ੍ਹਾ ਜਿਹਾ ਜਲਦੀ ਥੋੜ੍ਹਾ ਪੱਕ ਜਾਏਗੀ। ਹਾਂਜੀ, ਤੁਸੀਂ ਦੇਖੋਗੇ ਕਿ ਹੁਣ ਸਾਡੀ ਸਬਜ਼ੀ ਜਿਹੜੀ ਬਣ ਕੇ ਉਹ ਪੂਰੀ ਤਰ੍ਹਾਂ ਰੈਡੀ ਹੋ ਚੁੱਕੀ ਆ। ਇਹਨੂੰ ਉਬਾਲਾ ਜਿਹੜਾ ਆਉਣਾ ਸੀ ਉਹ ਆ ਚੁੱਕਿਆ ਆ। ਬਹੁਤ ਹੀ ਸਵਾਦ ਬਣਦੀ ਆ ਇਹ। ਇਹਨੂੰ ਤੁਸੀਂ ਜਿਵੇਂ ਦੱਸਿਆ ਸੀ ਕਿ ਪਰੌਂਠੇ ਦੇ ਨਾਲ, ਸਿੰਪਲ ਰੋਟੀ ਦੇ ਨਾਲ ਜਾਂ ਤੁਸੀਂ ਪੂਰੀ ਦੇ ਨਾਲ ਵੀ ਖਾ ਸਕਦੇ ਹੋ। ਇਹ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਸਾਰਿਆਂ ਨੂੰ ਲੱਗੇਗੀ।
ਇਸ ਤਰ੍ਹਾਂ ਦੀਆਂ ਰੈਸਪੀਜ਼ ਹੋਰ ਲੈ ਕੇ ਆਉਂਦੇ ਰਵਾਂਗੇ। ਕਮੈਂਟ ਕਰਕੇ ਦੱਸਿਓ ਜ਼ਰੂਰ ਕਿਵੇਂ ਦੀ ਲੱਗੀ। ਟਰਾਈ ਜ਼ਰੂਰ ਕਰਿਓ ਇੱਕ ਵਾਰੀ, ਖਾਸ ਕਰਕੇ ਪੂਰੀਆਂ ਦੇ ਨਾਲ। ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਐਂਡ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਸਾਨੂੰ ਫਿਰ ਪਤਾ ਲੱਗ ਜਾਏਗਾ ਕਿ ਕਿਵੇਂ ਦੀ ਲੱਗ ਰਹੀ ਹੈ ਸਾਰਿਆਂ ਨੂੰ ਸਾਡੀਆਂ ਰੈਸਪੀ। ਇਸ ਦੇ ਨਾਲ ਫਿਰ ਅਸੀਂ ਅੱਗੇ ਤੋਂ ਫਿਰ ਹੋਰ ਨਵੀਂ ਰੈਸਪੀ ਲੈ ਕੇ ਆਉਂਦੇ ਰਵਾਂਗੇ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।